ਬਾਹਰ ਤੁਹਾਨੂੰ ਦੱਸਿਆ ਸੀ ਵੀ ਵੀਰ ਦੇ ਦੁੱਧ ਤੇ ਪਸ਼ੂ ਲਾਏ ਵੇ ਬਹੁਤ ਸ਼ਾਨਦਾਰ। ਇਹ ਮਈਆਂ ਅੰਦਰ ਬੰਨ੍ਹ ਕੇ ਵੀਡੀਓ ਕੀਤੀ ਆ ਤੇ ਇੱਥੇ ਤੁਸੀਂ ਤੁਰਦੀਆਂ ਦਾ ਗੈਸ ਲਾ ਲਓ, ਕੱਦ ਕਾਠ ਦਾ, ਲੇਵੇ ਭਾਂਡੇ ਦਾ, ਸੁਬਾਹ ਦਾ ਟਾਈਮ। ਆਹ ਦੇਖੋ, ਆਹ ਮਾਲ ਸਾਰਾ ਵੀਰ ਹਰਾਂ ਦਾ ਜਿਹੜਾ ਦੁੱਧ ਤੇ ਲਾਇਆ, ਜਿਵੇਂ ਬਹੁਤ ਟੌਪ ਟੌਪ ਦੇ ਮਾਲੀ ਵੀ ਵੀਰ ਤਿਆਰ ਕਰੀ ਜਾਂਦਾ, ਸ਼ੌਂਕ ਦਾ ਕੋਈ ਮੁੱਲ ਨਹੀਂ। ਆਹ ਵੱਛੀ ਦੇਖੋ, ਬੜੀ ਰੂਹ ਖੁਸ਼ ਹੋਈ ਆ ਸੱਜਣੋ, ਇਦਾਂ ਦੇ ਜਾਨਵਰ ਜਦੋਂ ਮੱਥੇ ਲੱਗਦੇ ਆ ਨਾ, ਇਹ ਕੋਈ ਭੈਣ ਭਰਾ ਸਾਂਭਦਾ, ਕਿਉਂਕਿ ਸਾਂਭਣੇ ਬਹੁਤ ਔਖੇ ਆ। ਇਹ ਕਹਿ ਦੇਣੀਆਂ ਗੱਲਾਂ ਸੌਖੀਆਂ ਹੁੰਦੀਆਂ ਵੀ ਯਾਰ ਉਹਨੇ ਇੰਨੇ ਪੈਸੇ ਮੰਗ ਲਏ ਚੀਜ਼ ਦੇ, ਪਰ ਜਿਹੜਾ ਸੱਜਣ ਸਾਂਭਦਾ ਨਾ ਪਤਾ ਉਹਨੂੰ ਹੁੰਦਾ। ਆਜੋ ਇਹਨਾਂ ਦੇ ਆਪਾਂ ਬੱਚੇ ਚੈੱਕ ਕਰਾ ਦਈਏ ਤੁਹਾਨੂੰ। ਆਹ ਵਾਲੀ ਕੱਟੀ ਜਿਹੜੀ ਸੱਜਣੋ ਛੋਟੇ ਕੱਦ ਦੀ, ਜਿਹਦਾ 70,000 ਰੇਟ ਕੀਤਾ, ਉਹਦੀ ਇਹ ਕੱਟੀ ਆ, ਇਹ ਚੈੱਕ ਕਰ ਲਓ। ਦੂਜੀ ਦਾ ਆਹ ਕੱਟਾ ਬੈਠਾ ਸੱਜਣੋ, ਇਹ ਦੋ ਬੱਚੇ ਸੀ। ਤੁਹਾਨੂੰ ਵੇਖੋ ਵੀਡੀਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਸ਼ਹਿਰ ਦਾ ਨੋਟ ਕਰ ਲਿਓ। ਸ਼ਹਿਰ ਫਿਰੋਜ਼ਪੁਰ ਆ ਗਿਆ, ਸ਼ਹਿਰ ਫਿਰੋਜ਼ਪੁਰ ਤੇ ਜੀਰਾ ਰੋਡ, ਦਾਣਾ ਮੰਡੀ ਦੇ ਬਿਲਕੁਲ ਇਹ ਵੀਰ ਹਰਾਂ ਦਾ ਦੁੱਧ ਦਾ ਕੰਮ ਆ, ਵਪਾਰ ਦਾ ਨਹੀਂ, ਦੁੱਧ ਤੇ ਪਸ਼ੂ ਲਾਏ ਵੇ ਆ, ਬਹੁਤ ਚੰਗੇ ਚੰਗੇ ਪਸ਼ੂ ਰੱਖੇ ਵੇ ਆ। ਉਹਨਾਂ ਦੇ ਵਿੱਚੋਂ ਦੋ ਇਹ ਮਈਆਂ ਵਿਕਰੀ ਵਾਲੇ। ਕੀ ਹਿਸਾਬ ਕਿਤਾਬ ਇਹਨਾਂ ਦੀ, ਡਿਟੇਲ ਜਿਹੜੀ ਵੀ ਹੋਈ ਉਹ ਆਪਾਂ ਮਾਲਕਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਹੜੀ ਪਸੰਦ ਆ ਗਈ ਦੋਨਾਂ ਚੋਂ ਮਹਿੰ, ਉਹ ਤਸੱਲੀ ਤੁਸੀਂ ਕਰ ਲੈਣੀ ਆ। ਕਿੰਨਾ ਕਿੰਨਾ ਵੀਰ ਹਰਾਂ ਨੇ ਦੁੱਧ ਚੋਇਆ, ਕੀ ਲੇਖੇ ਜੋਖੇ, ਕਿਹੜਾ ਕਿਹੜਾ ਸੂਆ। ਆਜੋ ਲਈਏ ਜਾਣਕਾਰੀ, ਕਰੀਏ ਗੱਲਾਂ ਬਾਤਾਂ, ਵੇਖਿਓ ਵੀਡੀਓ ਐਂਡ ਤੱਕ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
Welcome ਤੁਹਾਡੇ ਆਇਆਂ ਦਾ ਭਾਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸਿਓ।
ਨਾਮ ਮੇਰਾ ਚਰਨ ਸਿੰਘ।
ਹਾਂਜੀ।
ਸ਼ਹਿਰ ਫਿਰੋਜ਼ਪੁਰ, ਦਾਣਾ ਮੰਡੀ ਦੇ ਸਾਹਮਣੇ।
ਜੀਰਾ ਰੋਡ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆਪਣਾ।
ਜੀਰਾ ਰੋਡ, ਕੱਚਾ ਜੀਰਾ ਰੋਡ।
ਹਨਾ, ਪਸ਼ੂਆਂ ਦਾ ਇਹ ਹਾਤਾ, ਡੇਅਰੀ ਆਪਣੀ ਦਾ ਮੰਨ ਕੇ ਚੱਲੀਏ, ਦੁੱਧ ਦਾ ਕੰਮ ਆ, ਵਪਾਰ ਦਾ ਤਾਂ ਨਹੀਂ ਜੀ?
ਨਾ ਨਾ ਨਾ।
ਤੇ ਆਪਣਾ ਮੋਬਾਈਲ ਨੰਬਰ ਜੀ?
81958, ਉਹ 87958।
ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਕਰੀਨ ਤੇ ਚਲਾ ਦਿਆਂਗੇ। ਕਿਹੜਾ ਨੰਬਰ ਆ ਵੀਰ ਦਾ?
ਹਾਂ, 87290।
ਹਾਂਜੀ।
52735।
ਠੀਕ ਆ।
87290 52735।
ਕੋਈ ਗੱਲ ਨਹੀਂ, ਇਹ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਨੰਬਰ ਤਾਂ।
ਠੀਕ ਹੈ ਜੀ।
ਇਹ ਭੈਣ ਭਰਾ ਸਕਰੀਨ ਤੋਂ ਵੀ ਨੰਬਰ ਲੈ ਲੈਂਦੇ ਆ।
ਠੀਕ ਹੈ ਜੀ।
ਤੇ ਇਹ ਆਪਾਂ ਦੋ ਮਈਆਂ ਵਿਕਰੀ ਵਾਲੀਆਂ?
ਹਾਂਜੀ, ਦੋ।
ਆ ਮਹਿੰ ਤੋਂ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਏ?
ਇਹ ਦੂਜਾ ਸੂਆ ਹੈ ਜੀ।
ਸੂ ਰਹੀ ਹੈ ਹੁਣ?
ਨਹੀਂ, ਗੱਭਣ, ਦੁੱਧ ਤਿਆਰ।
ਬੱਚਾ ਹੈ ਨਹੀਂ?
ਬੱਚਾ ਹੈਗਾ, ਕੱਟੀ ਹੈ ਮਗਰ।
ਕਿੰਨੇ ਚਿਰ ਦੀ ਸੂਈ ਆ?
5 ਦਿਨਾਂ ਦੀ ਜੀ।
ਅੱਛਾ, ਬਿਲਕੁਲ ਤਾਜ਼ੀ ਆ।
ਤਾਜ਼ੀ ਹੈ ਜੀ।
5 ਦਿਨਾਂ ਦੀ ਸੂਈ, ਮਗਰ ਕੱਟੀ।
ਮਗਰ ਕੱਟੀ ਹੈ ਜੀ।
ਦੁੱਧ ਇਹਦੇ ਕੋਲੇ ਕਿੰਨਾ ਕਾ?
11.5 ਲੀਟਰ ਹੈ ਜੀ।
11.5 ਲੀਟਰ। ਹਜੇ ਸਵੇਰ ਦਾ ਟਾਈਮ ਹੀ ਆ, ਬਣੀ ਬਹੁਤ ਸੋਹਣੀ ਫਿਰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਦੁੱਧ ਕੱਢਦੀ ਮੈਂ।
ਚੋਣ ਚਾਨ ਨੂੰ ਠੰਡੀ, ਓਕੇ ਰਿਪੋਰਟ?
ਐ ਪੋਲੀ ਜੀ, ਨਿੰਬੂ ਵਰਗੀ, ਰੂੰ ਵਰਗੀ ਪੋਲੀ।
ਓਕੇ, ਰੇਟ ਇਹਦਾ ਕੀ ਰਹੂਗਾ?
ਇਹਦਾ ਆਪਾਂ ਮੁੱਲ ਕਰਦੇ ਆ 75,000, 70 ਦੀ ਦੇ ਦਿਆਂਗੇ।
ਠੀਕ ਆ, 70 ਦੀ ਦੇ ਦਿਆਂਗੇ।
ਹਾਂਜੀ।
ਕੱਟੀ ਇਹਦੀ ਵਿਖਾਈਏ ਕਿੱਥੇ ਹਨਾ ਆਪਾਂ, ਬਾਹਰ ਆ ਨਾ, ਕੋਈ ਗੱਲ ਨਹੀਂ।
ਹਾਂ, ਕੱਟੀ ਬਾਹਰ ਹੈ।
ਤੇ ਇਹਦਾ ਕੀ ਹਿਸਾਬ ਆ? ਇਹ ਕਿਹੜਾ ਸੂਆ ਜੀ?
ਇਹ ਤੀਜਾ ਸੂਆ ਹੈ ਜੀ।
ਤੀਸਰਾ ਸੂਆ।
ਹਾਂਜੀ।
ਇਹ ਵੀ ਸੂਈ ਵੀ ਆ?
ਆ ਵੀ ਸੂਈ ਹੈ ਜੀ।
ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਕੁ ਦੁੱਧ ਇਹਦੇ ਕੋਲੇ?
ਇਹ 15-20 ਦਿਨਾਂ ਦੀ ਸੂਈ ਹੈ ਜੀ।
ਇਹ 15 ਤੋਂ 20 ਦਿਨਾਂ ਦਾ ਸੂਆ। ਬੱਚਾ ਇਹਦੇ ਕੋਲੇ ਕੱਟਾ ਕੱਟੀ?
ਕੱਟਾ ਕੱਟਾ।
ਇਹਦੇ ਮਗਰ ਕੱਟਾ ਆ ਗਿਆ।
ਹਾਂਜੀ।
ਇਹਦੇ ਕੋਲੇ ਦੁੱਧ ਕਿੰਨਾ ਕਾ ਜੀ?
ਇਹਦੇ ਥੱਲੇ 12 ਲੀਟਰ ਹੈ ਜੀ।
12 ਲੀਟਰ। ਮੈਂ ਬਹੁਤ ਚੰਗੀ ਦੁੱਧ ਵਾਲੀ ਆ ਹਨਾ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 85,000 ਹੈ ਜੀ।
ਇਹਦਾ ਰੇਟ ਕਰਦੇ 85,000, ਦੇ ਕਿੰਨੇ ਦੀ ਦੇਵਾਂਗੇ?
ਹਾਂਜੀ। ਇਹ 80 ਦੀ ਦੇ ਦਿਆਂਗੇ ਜੀ।
80 ਦੀ ਦੇ ਦਿਆਂਗੇ। ਲੈ ਤੋਰ ਕਰਾਓ ਇਹਦੀ ਚੈੱਕ, ਇਹਨੂੰ ਖੋਲੋ ਥੋੜੀ ਜਿਹੀ ਸੱਜਣੋ, ਕੈਮਰੇ ਤੋਂ ਡਰਦੀ ਆ, ਤੁਹਾਨੂੰ ਇਦਾਂ ਹੀ ਜ਼ੂਮ ਕਰਕੇ ਨੇੜਿਓਂ ਵਿਖਾ ਦਿਆਂਗੇ।
ਮਾਨਤਾਨ ਕਰ ਦਿਆਂਗੇ, ਕੋਈ ਨਹੀਂ।
ਅੱਛਾ, ਹਜੇ ਹੋਰ ਵੀ ਆਪਾਂ ਭੈਣ ਭਰਾ ਇਹਦਾ ਮਾਨਤਾਨ ਕਰ ਦਿਆਂਗੇ, ਇਹਦਾ 80 ਚੋਂ ਕਰ ਦਿਆਂਗੇ।
ਹਾਂਜੀ ਹਾਂਜੀ, ਕੋਈ ਘਰੇ ਰੱਖਣ ਵਾਲਾ ਆਵੇਗਾ, ਮਾਨਤਾਨ ਕਰ ਦਿਆਂਗੇ।
ਬਹੁਤ ਸੋਹਣੀਆਂ ਵਿਰਲਾਂ ਵੁਰਲਾਂ ਸੱਜਣੋ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ। 12 ਲੀਟਰ ਦੁੱਧ ਆ, ਮੁੱਲ 85,000, 80 ਦੀ ਵੀਰ ਹਰੀ ਕਹਿੰਦੇ ਆ। ਤੇ ਬਾਕੀ ਆਏ ਭੈਣ ਭਰਾ ਦਾ ਹੋਰ ਵੀ ਮਾਨਤਾਨ ਆ। ਵੇਲ ਚੰਗੀ ਆ ਮਹਿੰ ਦੀ, ਆਪਸੀ ਥਣਾਂ ਦੀ ਗੈਪ ਦੂਰੀ ਬਹੁਤ ਸੋਹਣੀ ਆ, ਬਿਲਕੁਲ ਓਕੇ ਰਿਪੋਰਟ ਪਸ਼ੂ ਆ। ਤੁਹਾਨੂੰ ਬੱਚੇ ਵੀ ਜ਼ਰੂਰ ਚੈੱਕ ਕਰਾਵਾਂਗੇ ਕਿਉਂਕਿ ਤਾਜ਼ੀਆਂ ਸੂਈਆਂ ਮਈਆਂ ਦੋਵੇਂ ਹੀ। ਤੇ ਉਹ ਥੋੜੀ ਜਿਹੀ ਬੇਮਲੂਮੀ ਕੈਮਰੇ ਤੋਂ ਡਰਦੀ ਆ ਮੇਰੇ ਤੋਂ, ਬਾਕੀ ਓਕੇ ਰਿਪੋਰਟ ਆ। ਚੋਣ ਚਾਨ ਨੂੰ ਵੀਰ ਹਰੀ ਕਹਿੰਦੇ ਓਕੇ ਆ ਜਮਾ। ਆਹ ਦੇਖੋ, ਕਿਆ ਬਾਤ ਆ। ਐਡਰੈਸ ਵੀ ਕਨਫਰਮ ਕਰ ਲਓ ਇੱਕ ਵਾਰੀ ਫੇਰ ਸੱਜਣੋ। ਸ਼ਹਿਰ ਆ ਗਿਆ ਫਿਰੋਜ਼ਪੁਰ, ਜੀਰਾ ਰੋਡ ਆ, ਬਿਲਕੁਲ ਮੰਡੀ ਦੇ ਸਾਹਮਣੇ ਵੀਰ ਹਰਾਂ ਦਾ ਇਹ ਮੰਨ ਲਓ ਡੇਅਰੀ ਫਾਰਮ ਆ। ਬਹੁਤ ਚੰਗੇ ਚੰਗੇ ਐਨੀਮਲ ਆ। ਤੁਹਾਨੂੰ ਮੈਂ ਬਾਹਰ ਜਿਹੜੇ ਪਸ਼ੂ ਬੈਠੇ ਆ ਉਹਨਾਂ ਤੇ ਵੀ ਕੈਮਰਾ ਮਾਰ ਕੇ ਜ਼ਰੂਰ ਵਿਖਾਊਂਗਾ ਵੀਡੀਓ ਦੇ ਵਿੱਚ ਵੀ, ਵੇਖਿਓ ਕਿੰਨਾ ਸ਼ੌਂਕ ਆ ਵੀਰ ਹਰਾਂ ਨੂੰ ਟੌਪ ਟੌਪ ਦੇ ਪਸ਼ੂਆਂ ਦਾ।
ਬਣਾਓ
ਆ ਮੈਂ 80 ਚੋਂ ਮਾਨਤਾ ਨਾ, ਬਾਕੀ ਜਿਹੜੇ ਭੈਣਾਂ ਭਰਾ ਕੋਈ ਦੁੱਧ ਤੇ ਲਾਉਣੇ ਚਾਹੁੰਦੇ ਆ ਤਾਂ ਸੱਜਣੋ ਇਹ ਮੈਂ ਦੀ ਅੱਖਾਂ ਮੀਟ ਕੇ ਖਰੀਦਦਾਰੀ ਕਰ ਲਿਓ, ਮੈਂ ਚੰਗੀ ਆ
ਕਰਾ ਦਿੰਦੇ।
ਸੱਜਣੋ। ਥੋੜੀ ਨਾ ਹਾਂ ਡਰਦੀ ਸੀਗੀ, ਮੈਂ ਕਿਹਾ ਵੀ ਚੱਲ ਕਈ ਵਾਰੀ ਪਸ਼ੂ ਨਾ ਸੱਟ ਸੁੱਟ ਖਾ ਲੈਂਦਾ, ਤਾਂ ਕਰਕੇ ਨਹੀਂ ਸੀ ਖੋਲਣ ਦਾ ਇਰਾਦਾ।
ਡਰਦੀ ਹੋਵੇ ਕੋਈ ਗੱਲ ਨਹੀਂ, ਉੱਪਰ ਥਾਂ ਦੀਆਂ ਕੱਢੀ ਕਦੀ ਇੱਟਾਂ ਉੱਪਰ ਰੱਖ।
ਚਲੋ ਬਾਈ ਨੇ ਖੋਲ ਕੇ ਤੋਰ ਇਹਦੀ ਵੀ ਚੈੱਕ ਕਰਾਤੀ ਤੁਹਾਨੂੰ। ਦੇਖੋ ਲੇਵੇ ਭਾਂਡੇ ਦੀ ਬਹੁਤ ਸਾਫ ਸੁਥਰੀ ਮੈਂ ਆ ਇਹ ਵੀ। ਇਹ ਆਪਾਂ ਕਿੰਨੇ ਦੀ ਕਹਤੀ ਦੇ ਦਿਆਂਗੇ?
ਇਹ 70 ਦੀ ਜੀ, ਮਾਨਤਾਨ ਕਰ।
70,000 ਚੋਂ ਵੀ ਮਾਨਤਾਨਾ।
ਹਾਂਜੀ।
ਠੀਕ ਹੈ, ਠੀਕ।
ਚੱਲ ਪੁੱਤ ਚੱਲ।
ਆ ਵੀ ਬੱਜਰੀ ਜੀ ਚੁੱਕ।
ਚੋਣ ਚਾਣ 100 ਦੀਆਂ 100 ਆ ਸੱਜਣੋ, ਬਿਲਕੁਲ ਜਾਇਜ਼ ਰੇਟ ਦੀਆਂ ਦੋ ਮਈਆਂ ਸ਼ਹਿਰ ਫਿਰੋਜ਼ਪੁਰ ਦੇ ਵਿੱਚ ਵਿਕਰੀ ਵਾਲੀਆਂ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਲਿਆ, ਤੁਹਾਡਾ ਧੰਨਵਾਦ ਵੀ ਆ। ਤੇ ਆਪਾਂ ਜਿਹੜੇ ਪਸ਼ੂ ਬਾਹਰ ਖੜੇ ਆ ਨਾ ਵੀਰ ਦੇ, ਉਹ ਵੀ ਸਟਾਰਟਿੰਗ ਦੇ ਵਿੱਚ ਹੀ ਲਾ ਦਿਆਂਗੇ। ਵੇਖਿਓ ਵੀਡੀਓ ਐਂਡ ਤੱਕ।